ਸਤਿ ਸ੍ਰੀ ਅਕਾਲ। Sahitak sath channel ਤੇ ਆਪ ਜੀ ਦਾ ਸਵਾਗਤ। ਮੈਂ ਹਾਂ ਹਰਮੀਤ ਕੌਰ। ਪਿਆਰੇ ਵਿਦਿਆਰਥੀਓ, ਅੱਜ ਦੀ ਕਲਾਸ ਦੇ ਵਿੱਚ ਅਸੀਂ ਪੰਜਾਬੀ ਵਿਆਕਰਣ ਮੁੱਢਲੀ ਜਾਣ ਪਛਾਣ ਪੇਪਰ ਦੇ ਤਹਿਤ ਜਿਨ੍ਹਾਂ ਵਿਦਿਆਰਥੀਆਂ ਨੇ ਪਹਿਲੀ ਵਾਰ ਐਨ ਈ ਪੀ ਦੇ ਸਿਲੇਬਸ ਦੇ ਅਨੁਸਾਰ ਐਬਿਲਿਟੀ ਇਨਹਾਂਸਮੈਂਟ ਕੋਰਸ ਦੇ ਵਿੱਚ ਪੰਜਾਬੀ ਵਿਸ਼ਾ ਆਪਟ ਕੀਤਾ ਹੈ, ਪਰ ਉਹਨਾਂ ਨੂੰ ਪੰਜਾਬੀ ਭਾਸ਼ਾ ਬਾਰੇ ਕਿਸੇ ਤਰ੍ਹਾਂ ਦੀ ਕੋਈ ਮੁੱਢਲੀ ਜਾਣਕਾਰੀ ਨਹੀਂ ਹੈ, ਸੋ ਉਹਨਾਂ ਵਿਦਿਆਰਥੀਆਂ ਦੀਆਂ ਲੋੜਾਂ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਪੰਜਾਬੀ ਦੀ ਜੋ ਪੈਂਤੀ ਅੱਖਰੀ ਹੈ, ਉਸ ਦੇ ਅੱਖਰਾਂ ਦੀ ਪਛਾਣ ਅਤੇ ਉਸ ਦੇ ਉਚਾਰਨ ਦੇ ਬਾਰੇ ਅੱਜ ਦੀ ਇਹ ਕਲਾਸ ਲੈ ਕੇ ਹਾਜ਼ਰ ਹੋਏ ਹਾਂ। ਇਸ ਤੋਂ ਪਹਿਲਾਂ ਕਿ ਚਰਚਾ ਸ਼ੁਰੂ ਕੀਤੀ ਜਾਵੇ, ਚੈਨਲ ਤੇ ਨਵੇਂ ਜੁੜੇ ਵਿਦਿਆਰਥੀ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਦਾ ਬਟਨ ਵੀ ਦਬਾ ਲਵੋ, ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਵੀ ਤੁਹਾਡੇ ਤੱਕ ਸਮੇਂ ਸਿਰ ਪੁੱਜਦੀਆਂ ਰਹਿਣ। ਸੋ ਆਓ ਜੁੜਦੇ ਹਾਂ ਅੱਜ ਦੀ ਕਲਾਸ ਦੇ ਨਾਲ। ਪਿਆਰੇ ਵਿਦਿਆਰਥੀਓ, ਪੈਂਤੀ ਅੱਖਰੀ ਜਿਸ ਦੇ ਵਿੱਚ ਕੁੱਲ ਪੈਂਤੀ ਧੁਨੀਆਂ ਹਨ। ਕਿੰਨੀਆਂ ਧੁਨੀਆਂ ਹਨ? ਕੁੱਲ ਪੈਂਤੀ ਹਨ। ਊੜੇ ਤੋਂ ਲੈ ਕੇ ੜਾੜੇ ਤੱਕ ਕੁੱਲ ਪੈਂਤੀ ਧੁਨੀਆਂ ਹਨ, ਪੈਂਤੀ ਅੱਖਰ ਹਨ ਜਾਂ ਪੈਂਤੀ ਵਰਣ ਹਨ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਪਹਿਲਾਂ ਹੈ ਊੜਾ। ਊੜਾ ਜੋ ਕਿ ਹਿੰਦੀ ਦੇ ਊ ਦੇ ਬਰਾਬਰ ਹੈ। ਆੜਾ ਜਿਸ ਨੂੰ ਕਿ ਹਿੰਦੀ ਦਾ ਅ ਅਨਾਰ ਵਾਲਾ ਕਿਹਾ ਜਾਂਦਾ ਹੈ, ਤੇ ਈੜੀ ਜੋ ਹਿੰਦੀ ਦੀ ਈ ਹੈ। ਯਾਨੀ ਕਿ ਊੜਾ, ਆੜਾ ਤੇ ਈੜੀ ਤਿੰਨ ਮੂਲ ਸਵਰ ਹਨ, ਭਾਵ ਵੋਵਲ ਹਨ ਪੰਜਾਬੀ ਦੇ, ਜੋ ਊ, ਅ ਤੇ ਈ ਦੀ ਸਾਊਂਡ ਦਿੰਦੇ ਹਨ। ਇਸ ਤੋਂ ਬਾਅਦ ਆ ਜਾਂਦਾ ਹੈ ਸੱਸਾ, ਹਾਹਾ, ਕੱਕਾ, ਖੱਖਾ, ਗੱਗਾ, ਘੱਗਾ, ਙੰਙਾ, ਚੱਚਾ, ਛੱਛਾ, ਜੱਜਾ, ਝੱਜਾ, ਞਈਆਂ, ਟੈਂਕਾ, ਠੱਠਾ, ਡੱਡਾ, ਢੱਡਾ, ਣਾਣਾ, ਤੱਤਾ, ਥੱਥਾ, ਦੱਦਾ, ਧੱਦਾ, ਨੰਨਾ, ਪੱਪਾ, ਫੱਫਾ, ਬੱਬਾ, ਭੱਬਾ, ਮੰਮਾ, ਯਈਆ, ਰਾਰਾ, ਲੱਲਾ, ਵਾਵਾ, ੜਾੜਾ। ਭਾਵ ਪੈਂਤੀ ਦੇ ਵਿੱਚੋਂ ਤਿੰਨ ਜਿਹੜੇ ਹਨ ਮੂਲ ਸਵਰ ਹਨ, ਸਵਰ ਹਨ, ਤੇ ਬਾਕੀ ਦੇ ਰਹਿ ਜਾਂਦੇ ਹਨ ਤੇਤੀ ਅੱਖਰ। ਇਹਨਾਂ ਸੌਰੀ ਬੱਤੀ, ਬੱਤੀਆਂ ਦੇ ਵਿੱਚੋਂ ਯਈਆ ਤੇ ਵੱਵਾ ਜੋ ਹਨ ਇਹ ਅੱਧ ਸਵਰ ਹਨ, ਭਾਵ ਇਹ ਵਿਅੰਜਨ ਦੇ ਰੂਪ ਦੇ ਵਿੱਚ ਵੀ ਇਹਨਾਂ ਦੀ ਵਰਤੋਂ ਹੁੰਦੀ ਹੈ ਤੇ ਅੱਧ ਸਵਰ ਦੇ ਰੂਪ ਦੇ ਵਿੱਚ ਵੀ ਇਹਨਾਂ ਨੂੰ ਵਰਤਿਆ ਜਾਂਦਾ ਹੈ। ਬਾਕੀ ਤੀਹ ਜਿਹੜੇ ਹਨ ਇਹ ਸ਼ੁੱਧ ਵਿਅੰਜਨ ਹਨ।
ਤੇ ਸੱਸੇ ਪੈਰ ਬਿੰਦੀ, ਜਿਸ ਨੂੰ ਨੁਕਤਾ ਕਿਹਾ ਜਾਂਦਾ ਹੈ, ਕੱਕੇ ਪੈਰ ਬਿੰਦੀ, ਖੱਖੇ ਪੈਰ ਬਿੰਦੀ, ਗੱਗੇ ਪੈਰ ਬਿੰਦੀ, ਜੱਜੇ ਪੈਰ ਬਿੰਦੀ, ਫੱਫੇ ਪੈਰ ਬਿੰਦੀ, ਲੱਲੇ ਪੈਰ ਬਿੰਦੀ। ਇਹ ਸੱਤ ਜੋ ਧੁਨੀਆਂ ਹਨ, ਅਸੀਂ ਉਰਦੂ ਫਾਰਸੀ ਦੇ ਪ੍ਰਭਾਵ ਅਧੀਨ ਅਡੋਪਟ ਕੀਤੀਆਂ ਹਨ, ਭਾਵ ਗ੍ਰਹਿਣ ਕੀਤੀਆਂ ਹਨ ਜਾਂ ਉਧਾਰੀਆਂ ਲਈਆਂ ਹਨ ਜਾਂ ਗੋਦ ਲਈਆਂ ਕਿਹਾ ਜਾ ਸਕਦੇ ਹਾਂ, ਕਿਉਂਕਿ ਉਰਦੂ ਫਾਰਸੀ ਦੇ ਅੱਖਰਾਂ ਦੇ ਉਚਾਰਨ ਦੇ ਵਿੱਚ ਜਾਂ ਲਿਖਣ ਦੇ ਵਿੱਚ ਜੋ ਸਾਡੀਆਂ ਪੰਜਾਬੀ ਦੀਆਂ ਜੋ ਬੇਸਿਕ ਧੁਨੀਆਂ ਸਨ, ਉਹਨਾਂ ਦੇ ਪੈਰ ਹੇਠ ਨੁਕਤਾ ਲਾ ਕੇ ਅਸੀਂ ਨਵੀਆਂ ਧੁਨੀਆਂ ਜੋ ਹਨ ਉਹ ਪੈਦਾ ਕਰ ਲਈਆਂ ਹਨ। ਜਿਵੇਂ ਸੱਸੇ ਪੈਰ ਬਿੰਦੀ ਸ਼ੱਸ਼ਾ, ਕੱਕੇ ਪੈਰ ਬਿੰਦੀ ਕ, ਖੱਖੇ ਪੈਰ ਬਿੰਦੀ ਖ, ਗੱਗੇ ਪੈਰ ਬਿੰਦੀ ਗ ਗਜ਼ਲ, ਜੱਜੇ ਪੈਰ ਬਿੰਦੀ ਜ਼ੁਲਮ, ਜੈਸੇ ਜੱਜੇ ਪੈਰ ਬਿੰਦੀ ਜੱਜਾ ਨਹੀਂ ਜ਼ ਜ਼ੁਲਮ, ਫੱਫੇ ਪੈਰ ਬਿੰਦੀ ਫ ਤੇ ਲੱਲੇ ਪੈਰ ਬਿੰਦੀ ળ। ਸੋ ਇਹ ਸਨ ਪੰਜਾਬੀ ਦੇ ਮੁੱਢਲੇ ਜੋ ਅੱਖਰ ਹਨ, ਧੁਨੀਆਂ ਹਨ ਜਾਂ ਵਰਨ ਹਨ, ਉਹਨਾਂ ਦੀ ਪਛਾਣ ਉਹਨਾਂ ਵਿਦਿਆਰਥੀਆਂ ਵਾਸਤੇ ਜਿਨ੍ਹਾਂ ਨੇ ਪਹਿਲੀ ਵਾਰੀ ਐਬਿਲਿਟੀ ਇਨਹਾਂਸਮੈਂਟ ਕੋਰਸ ਦੇ ਰੂਪ ਦੇ ਵਿੱਚ ਪੰਜਾਬੀ ਵਿਸ਼ਾ ਲਿਆ ਹੈ ਤੇ ਉਹਨਾਂ ਦਾ ਉਚਾਰਨ ਜੋ ਹੈ ਇਸ ਢੰਗ ਦੇ ਨਾਲ ਕੀਤਾ ਜਾਣਾ ਹੈ। ਅੱਜ ਦੀ ਕਲਾਸ ਦੇ ਵਿੱਚ ਇੰਨਾ ਹੀ। ਅਗਲੀ ਕਲਾਸ ਦੇ ਵਿੱਚ, ਅਗਲੀ ਵੀਡੀਓ ਦੇ ਵਿੱਚ ਅਗਲਾ ਵਿਸ਼ਾ ਲੈ ਕੇ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਇਜਾਜ਼ਤ, ਧੰਨਵਾਦ।